ਰੁਲਦੂ ਸਿੰਘ ਮਾਨਸਾ ਦੇ ਵੱਲੋਂ ਆਪਣਾ ਪ੍ਰਤੀਕਰਮ ਦਿੱਤਾ ਗਿਆ। ਮੁਲਾਜ਼ਮਾਂ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਇਸ ਦਾ ਵਿਰੋਧ। ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਮੁਲਾਜ਼ਮਾਂ ਦਾ ਦੇਣਗੇ ਸਾਥ।
ਜਾਂ ਕਿਸੇ ਦੇ ਵੀ ਲਾਉਂਦੇ ਨੇ, ਪਰ ਜੇ ਪਹਿਲਾਂ ਇਹਨਾਂ ਨੇ ਮੁਲਾਜ਼ਮਾਂ ਤੇ ਵਾਧਾ ਧਰਿਆ ਵੀ ਚਿੱਪ ਵਾਲੇ ਮੀਟਰ ਉਹਨਾਂ ਦੇ ਘਰਾਂ 'ਚ ਲਾਉਣੇ ਨੇ, ਮੁਲਾਜ਼ਮ ਇਸ ਗੱਲ ਦਾ ਵਿਰੋਧ ਕਰਨ ਤੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਹੋਣਗੀਆਂ ਤੇ ਜੱਟ ਕੇ ਵਿਰੋਧ ਕਰਨਾ ਚਾਹੀਦਾ, ਨਹੀਂ ਲੱਗਣਾ ਚਾਹੀਦਾ। ਇਹ ਜਿਹੜੀ ਆਈ ਆ ਸਰਕਾਰ, ਜਿਹੜੀਆਂ ਸਰਕਾਰਾਂ ਤੋਂ ਪਹਿਲਾਂ ਨਹੀਂ ਕੰਮ ਹੋਏ ਲੋਕਾਂ ਦੇ ਖਿਲਾਫ, ਇਹ ਸਰਕਾਰ ਉਹੀ ਕੰਮ ਖਿਲਾਫ ਕਰ ਰਹੀ ਹੈ। ਜਿਵੇਂ ਹੁਣ ਮੁਲਾਜ਼ਮਾਂ ਤੇ ਵਾਧਾ ਤਾਂ ਲੈ ਮੀਟਰ ਲਾਵਾਂਗੇ, ਫਿਰ ਇਹ ਮਜ਼ਦੂਰਾਂ ਦੇ ਘਰੇ ਜਾਣਗੇ ਵੀ ਉਹਨਾਂ ਦੇ ਅਸੀਂ ਮੀਟਰ ਲਾਵਾਂਗੇ ਚਿੱਪ ਵਾਲੇ, ਫਿਰ ਇਹ ਕਿਸਾਨਾਂ ਦੇ ਘਰੇ ਜਾਣਗੇ, ਫਿਰ ਇਹ ਦੁਕਾਨਦਾਰਾਂ ਦੇ ਘਰੇ ਜਾਣਗੇ। ਪਰ ਹੁਣ ਮੁਲਾਜ਼ਮ ਵਧੀਆ ਜਥੇਬੰਦੀਆਂ ਉਹਨਾਂ ਦੀਆਂ, ਉਹਨਾਂ ਨੂੰ ਜੱਟ ਕੇ ਵਿਰੋਧ ਕਰਨਾ ਚਾਹੀਦਾ। ਜਥੇਬੰਦੀਆਂ ਉਹਨਾਂ ਦੀ ਹਮਾਇਤ ਤੇ ਜਾਣਗੀਆਂ, ਸੱਦਣ ਸਾਨੂੰ ਜਦੋਂ ਕੋਈ ਲੋੜ ਪੈਂਦੀ ਅਸੀਂ ਜਾਵਾਂਗੇ।
ਪ੍ਰਧਾਨ ਜੀ, ਜਿਵੇਂ ਹੁਣ ਇਹ ਮੁਲਾਜ਼ਮਾਂ ਦੇ ਘਰਾਂ 'ਚ ਲਾ ਲੈਣਗੇ, ਇਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਵੀ ਮਜ਼ਦੂਰਾਂ ਕਿਸਾਨਾਂ ਦੇ ਘਰਾਂ ਵਿੱਚ ਜਾਣਗੇ, ਜੇ ਫਿਰ ਇੱਧਰ ਸ਼ੁਰੂਆਤ ਕਰਦੇ ਨੇ ਫਿਰ ਕਿਸ ਤਰ੍ਹਾਂ ਦਾ ਮਾਹੌਲ ਹੋਊ?
ਨਹੀਂ, ਅਸੀਂ ਤਾਂ ਵਿਰੋਧ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪਹਿਲਾਂ ਵੀ ਵਿਰੋਧ ਕਰਦੇ ਰਹੇ, ਹੁਣ ਵੀ ਵਿਰੋਧ ਕਰਾਂਗੇ। ਜਿੱਥੇ ਸਾਡੇ ਤਕੜੇ ਪਿੰਡ ਨੇ, ਜੇ ਜਥੇਬੰਦੀਆਂ ਤਕੜੀਆਂ ਨੇ, ਉੱਥੇ ਅੱਜ ਤੱਕ ਮੀਟਰ ਬਾਹਰ ਨਹੀਂ ਕੱਢਣਾ। ਤਿੰਨ ਬਥੇਰਾ ਜ਼ੋਰ ਲਾ ਲਿਆ ਇਹਨਾਂ ਨੇ ਵੀ ਅਸੀਂ ਲੜਾਂਗੇ, ਅਸੀਂ ਇਸ ਕਰਕੇ ਲੜ ਹੀ ਸਕਦੇ ਹੋਰ ਕਹਿੰਦੇ ਹਾਂ। ਪਰ ਇਹ ਸਰਕਾਰ ਹਮੇਸ਼ਾ ਵਾਸਤੇ ਜੇ ਕਹਿ ਦਈਏ, ਜਿਹੜਾ ਪਿਛਲੀ ਸਰਕਾਰ ਨੇ ਜੋ ਕੰਮ ਮਤਲਬ ਨਹੀਂ ਕਰਿਆ, ਇਹ ਕਰਨ ਜਾ ਰਹੀ ਹੈ। ਜਿਵੇਂ ਇਹ ਕਰ ਲਓ, ਹੁਣ ਕਹਿੰਦੇ ਵੀ ਊਸ਼ਾ ਜੀਰੀ ਨਾ ਲਾਓ, ਕਦੇ ਸਾਨੂੰ ਕਿਸੇ ਸਰਕਾਰ ਨੇ ਨਹੀਂ ਕਿਹਾ ਵੀ ਕਿਹੜੀ ਜੀਰੀ ਲਾਉਣੀ ਹੈ ਕਿਹੜੇ। ਇਹਨੇ ਮੁੱਖ ਮੰਤਰੀ ਕਹਿੰਦਾ ਊਸ਼ਾ ਨਾ ਲਾਓ, ਅਸੀਂ ਖਰੀਦਣੀ ਨਹੀਂ ਗੀ। ਫੇਰ ਸਾਨੂੰ ਫਸਲਾਂ ਦਾ ਦੂਜੀਆਂ ਸਰਕਾਰਾਂ ਨੇ ਮੁਆਵਜ਼ਾ ਦਿੱਤਾ, ਬਾਦਲ ਸਾਹਿਬ ਨੇ ਅੱਠ ਹਜ਼ਾਰ ਦਿੱਤਾ ਤੇ ਜੇ ਕੈਪਟਨ ਨੇ ਬਾਰਾਂ ਹਜ਼ਾਰ ਦਿੱਤਾ, ਚੰਨੀ ਨੇ ਸਾਢੇ ਸਤਾਰਾਂ ਹਜ਼ਾਰ ਦਿੱਤਾ, ਇਹਨੇ ਇੱਕ ਪੈਸਾ ਨਹੀਂ ਦਿੱਤਾ। ਇਸ ਕਰਕੇ ਇਹ ਸਰਕਾਰ ਪੁੱਠੀ ਚੱਲ ਰਹੀ ਹੈ। ਪਰ ਇਹਨੂੰ ਭੁਲੇਖਾ ਹੈ, ਜੇ ਪਹਿਲਾਂ ਮਤਲਬ ਦੂਜੀਆਂ ਪਾਰਟੀਆਂ 'ਚ ਭਾਈਆਂ ਇੱਥੋਂ ਅਕਾਲੀ ਦਲ ਕਿੱਥੇ ਆ, ਕਾਂਗਰਸ ਕਿੱਥੇ ਆ, ਜੇ ਇਹਨੂੰ ਭੁਲੇਖਾ ਹੋਗਾ ਵੀ ਮੇਰੇ ਬਾਨਵੇਂ ਐਮਐਲਏ ਜਿੱਤ ਗਏ, ਲੋਕ ਇਹਦੇ ਵਿਰੋਧ 'ਚ ਵੀ ਹੋ ਜਾਣਗੇ।